ਪੰਜਾਬ ਇਸ ਸਮੇਂ ਹੜ੍ਹਾਂ ਦੀ ਲਪੇਟ ਵਿੱਚ ਆਇਆ ਹੋਇਆ ਹੈ, ਜਿਸ ਨਾਲ ਬਹੁਤ ਸਾਰੇ ਪਿੰਡ ਪਾਣੀ ਨਾਲ ਜਲ-ਥਲ ਹੋਏ ਪਏ ਹਨ। ਇਸ ਹੜ੍ਹ ਕਾਰਨ ਜਿੱਥੇ ਬਹੁਤ ਸਾਰੇ ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ, ਉੱਥੇ ਹੀ ਲੋਕਾਂ ਦਾ ਜੀਵਨ ਵੀ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਚੁੱਕਾ ਹੈ। ਇਹਨਾਂ ਲੋਕਾਂ ਦੀ ਮਦਦ ਲਈ ਪੰਜਾਬ ਸਰਕਾਰ ਸਮੇਤ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਹੋ ਕੇ ਮਦਦ ਕਰ ਰਹੀਆਂ ਨੇ। ਫਗਵਾੜਾ ਦੇ ਨਿੰਮਾਂ ਵਾਲੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਦੀ ਮਦਦ ਲਈ ਰਾਹਤ ਸਮੱਗਰੀ ਦੇ ਨਾਲ-ਨਾਲ ਗੁਰੂ ਜੀ ਦਾ ਲੰਗਰ ਪਹੁੰਚਾਇਆ ਜਾ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮੋਹਨ ਸਿੰਘ ਗਾਂਧੀ ਨੇ ਕਿਹਾ ਕਿ ਉਹਨਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਗੁਰੂ ਜੀ ਦਾ ਲੰਗਰ ਅਤੇ ਹੋਰ ਸਮਾਨ ਲੈ ਕੇ ਜਾ ਰਹੇ ਹਨ। ਉਹਨਾਂ ਸਮੂਹ ਸੰਗਤਾਂ ਨੂੰ ਇਸ ਕਾਰਜ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਨਿੰਮਾਂ ਵਾਲੀ ਰੋਡ ਤੋਂ ਅੱਜ ਹੜ੍ਹ ਪੀੜਤਾਂ ਲਈ ਸਮੱਗਰੀ ਲੈ ਕੇ ਜਾ ਰਹੇ ਹਾਂ। ਪਰਸੋਂ ਚੌਥ ਵੀ ਗਏ ਸੀ ਅਸੀਂ ਪਾਕਿਸਤਾਨ ਦੇ ਬਾਰਡਰ ਤੇ, ਬਹੁਤ ਪਾਣੀ ਆ, ਬੁਰੇ ਹਾਲ, ਬੌਂਕੇ ਦਿਹਾੜੇ ਆ। ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਪੰਜਾਬ ਦੇ ਨਾਲ ਖੜੋ, ਵੱਧ ਤੋਂ ਵੱਧ ਤਨ ਮਨ ਧਨ ਨਾਲ ਸੇਵਾ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਗੁਰੂ ਪਿਆਰੀ ਇਲਾਕਾ ਨਿਵਾਸੀ ਸਾਧ ਸੰਗਤ, ਆਪ ਸਭ ਜਾਣਦੇ ਹੋ, ਸਭ ਨੂੰ ਪਤਾ ਹੈ ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ ਪੰਜਾਬ ਦੇ। ਹੜ੍ਹਾਂ ਦੀ ਮਾਰ ਹੇਠ ਬਹੁਤ ਲੋਕ ਜੋ ਪਿੰਡਾਂ ਦੇ ਪਿੰਡ, ਅੱਜ ਪੰਜਾਬ ਸਾਰਾ ਪਿੰਡਾਂ ਦੇ ਪਿੰਡ ਆ ਚੁੱਕੇ ਨੇ। ਸੋ ਉਹਨਾਂ ਵਾਸਤੇ ਜੋ ਰਾਹਤ ਸਮੱਗਰੀਆਂ, ਜੋ ਰਾਸ਼ਨ ਪਾਣੀ, ਹਰੇਕ ਬੰਦਾ ਸੇਵਾ ਕਰ ਰਿਹਾ, ਜਿੱਥੇ ਜਿਹਦਾ ਮਤਲਬ ਜ਼ੋਰ ਚੱਲਦਾ, ਜਿੱਦਾਂ ਵੀ ਕਰਦਾ ਕਰ ਰਿਹਾ। ਸੋ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਿੰਮਾਂ ਵਾਲਾ ਚੌਂਕ ਫਗਵਾੜਾ ਵਿਖਿਓਂ, ਸੋ ਅਸੀਂ ਵੀ ਇੱਧਰੋਂ ਜੋ ਵੀ ਸੰਗਤ ਨੇ ਉਪਰਾਲਾ ਕੀਤਾ ਹੈ, ਪਹਿਲਾਂ ਵੀ ਗਏ ਸੀ ਅਜਨਾਲੇ, ਹੁਣ ਦੁਬਾਰਾ ਫਿਰ ਰਾਸ਼ਨ ਪਾਣੀ ਲੈ ਕੇ ਜਾ ਰਹੇ ਸਾਰਾ, ਜੋ ਵੀ ਜੋ ਬਣਦੀ ਸੇਵਾ। ਐਦਾਂ ਨਹੀਂ ਬਿਨਾਂ ਕਿਸੇ ਕੰਟੈਕਟ ਦੇ ਨਹੀਂ ਜਾ ਰਹੇ, ਟੀਮ ਵਰਕ 'ਚ ਹੀ ਕੰਮ ਕਰਨਾ ਚਾਹੀਦਾ। ਸਾਰੀ ਸੰਗਤ ਨੂੰ ਅਪੀਲ ਹੈ, ਟੀਮ ਵਰਕ 'ਚ ਕੰਮ ਕਰੋ, ਜਿਹੜਾ ਰਾਸ਼ਨ ਆ ਸਿੱਧਾ ਉੱਥੇ ਪਹੁੰਚੇ, ਰਾਹ 'ਚ ਨਾ ਰਹਿ ਜੇ, ਕਿਸੇ ਹੋਰ ਕੋਲ ਨਾ ਪਹੁੰਚ ਜਾਵੇ। ਜਿਹੜੇ ਮਤਲਬ ਕਿ ਹੜ੍ਹਾਂ ਦੇ ਹੇਠ ਆਏ ਆ, ਜਿਹੜਾ ਪਤਾ ਸਾਨੂੰ ਜਿਹੜੇ ਹੇਠ ਆਏ ਉਹਨਾਂ ਕੋਲ ਹੀ ਰਾਸ਼ਨ ਪਹੁੰਚਣਾ ਚਾਹੀਦਾ। ਇਸ ਟੀਮ ਵਰਕ 'ਚ ਕੰਮ ਕਰਨਾ ਚਾਹੀਦਾ। ਸੋ ਅਸੀਂ ਟੀਮ ਵਰਕ 'ਚ ਹੀ ਜਾ ਰਹੇ ਹਾਂ, ਅੱਗੇ ਕੰਟੈਕਟ ਕੀਤੇ ਹੋਏ ਅਸੀਂ ਚੱਲੇ ਹਾਂ। ਸੋ ਬੇਨਤੀ ਹੈ, ਜਿਹਨਾਂ ਜਿਹਨਾਂ ਜਾਣਾ ਹੋਵੇ, ਹੋਰ ਵੀ ਕਿਸੇ ਨੇ ਜਾਣਾ ਹੋਵੇ, ਸਾਡੇ ਨਾਲ ਅੱਗੇ ਵਾਸਤੇ ਕੰਟੈਕਟ ਕਰ ਸਕਦਾ ਹੈ। ਪਰ
140 45 471।
ਇਹਨਾਂ ਤੇ ਤੁਸੀਂ ਗੱਲ ਕਰ ਸਕਦੇ ਹੋ।
ਪੰਜਾਬ ਇਸ ਸਮੇਂ ਹੜ੍ਹਾਂ ਦੀ ਲਪੇਟ ਵਿੱਚ ਆਇਆ ਹੋਇਆ ਹੈ, ਜਿਸ ਨਾਲ ਬਹੁਤ ਸਾਰੇ ਪਿੰਡ ਪਾਣੀ ਨਾਲ ਜਲ-ਥਲ ਹੋਏ ਪਏ ਹਨ। ਇਸ ਹੜ੍ਹ ਕਾਰਨ ਜਿੱਥੇ ਬਹੁਤ ਸਾਰੇ ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ, ਉੱਥੇ ਹੀ ਲੋਕਾਂ ਦਾ ਜੀਵਨ ਵੀ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਚੁੱਕਾ ਹੈ। ਇਹਨਾਂ ਲੋਕਾਂ ਦੀ ਮਦਦ ਲਈ ਪੰਜਾਬ ਸਰਕਾਰ ਸਮੇਤ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਹੋ ਕੇ ਮਦਦ ਕਰ ਰਹੀਆਂ ਨੇ। ਫਗਵਾੜਾ ਦੇ ਨਿੰਮਾਂ ਵਾਲੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਵੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਦੀ ਮਦਦ ਲਈ ਰਾਹਤ ਸਮੱਗਰੀ ਦੇ ਨਾਲ-ਨਾਲ ਗੁਰੂ ਜੀ ਦਾ ਲੰਗਰ ਪਹੁੰਚਾਇਆ ਜਾ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮੋਹਨ ਸਿੰਘ ਗਾਂਧੀ ਨੇ ਕਿਹਾ ਕਿ ਉਹਨਾਂ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਗੁਰੂ ਜੀ ਦਾ ਲੰਗਰ ਅਤੇ ਹੋਰ ਸਮਾਨ ਲੈ ਕੇ ਜਾ ਰਹੇ ਹਨ। ਉਹਨਾਂ ਸਮੂਹ ਸੰਗਤਾਂ ਨੂੰ ਇਸ ਕਾਰਜ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।